ਮੁਸਲਮਾਨਾਂ ਨੇ ਵੀ ਤੇ ਹਿੰਦੂਆਂ ਨੇ ਵੀ ਆਪਣੇ ਧਰਮ ਦੀਆਂ ਸਹੁੰਆਂ ਖਾ ਕੇ ਕਿਹਾ ਕਿ ਤੁਸੀਂ ਕਿਲ੍ਹਾ ਛੱਡ ਦਿਓ ਤੇ ਤੁਹਾਨੂੰ ਸੇਫ ਪੈਸੇਜ ਮਿਲੇਗਾ। ਔਰ ਜਦੋਂ ਹੀ ਉਹ ਉੱਥੋਂ ਨਿਕਲੇ, ਕੀਰਤਪੁਰ ਸਾਹਿਬ ਕ੍ਰਾਸ ਕੀਤਾ ਤੇ ਜਦੋਂ ਸਰਸਾ ਨਦੀ ਤੇ ਆਏ ਤੇ ਉੱਥੇ ਜਾ ਕੇ ਉਹਨਾਂ ਨੇ ਪਿੱਛਾ ਕਰਕੇ ਪਿਛਲੇ ਪਾਸਿਓਂ ਵੀ ਅਟੈਕ ਕੀਤਾ ਤੇ ਅਗਲੇ ਪਾਸਿਓਂ ਅਟੈਕ। ਚਮਕੌਰ ਦੀ ਗੜ੍ਹੀ ਜਾ ਕੇ ਉਹਨਾਂ ਨੇ ਰਾਤ ਸਟੇ ਕੀਤਾ। 40 ਸਿੰਘਾਂ ਨੇ ਤਿਆਰੀ ਕੀਤੀ ਔਰ ਸਾਰੀ ਰਾਤ ਗੁਰੂ ਸਾਹਿਬ ਨੇ ਆਪ ਪਹਿਰਾ ਦਿੱਤਾ ਤੇ ਆਪਣੇ ਹੱਥੀਂ ਬਾਬਾ ਅਜੀਤ ਸਿੰਘ ਨੂੰ ਤਿਆਰ ਕਰਕੇ, ਸ਼ਸਤਰ ਸਜਾ ਕੇ, ਪੰਜ ਸਿੰਘਾਂ ਦੇ ਨਾਲ ਉਹਨਾਂ ਨੇ ਉਹ ਕਹਿੰਦੇ 42,000, ਇਤਿਹਾਸਕਾਰ ਵੱਖਰੇ ਵੱਖਰੇ ਹੈਗੇ, 42,000 ਫੌਜ ਉਹਨਾਂ ਦੇ ਪੈਦਲ ਸੀਗੇ ਔਰ ਇੰਨਿਆਂ ਨਾਲ ਮੁਕਾਬਲਾ ਬਾਬਾ ਅਜੀਤ ਸਿੰਘ ਜੀ ਨੇ ਕੀਤਾ ਪੰਜ ਸਿੰਘ ਨਾਲ। ਔਰ ਉਹਨਾਂ ਨੇ ਆਹੂ ਲਾ ਤੇ ਉਸ ਮੁਗਲਾਂ ਦੇ ਆਹੂ ਲਾ ਕੇ ਤੇ ਸ਼ਹੀਦੀ ਪ੍ਰਾਪਤ ਕੀਤੀ। ਔਰ guru gobind singh ਪਾਤਸ਼ਾਹ ਨੇ ਕੱਚੀ ਗੜੀ ਚੋਂ ਖੜੇ ਹੋ ਕੇ ਇਹ ਸ਼ਹੀਦੀ ਆਪ ਦੇਖੀ ਔਰ ਦੋਨਾਂ ਬੱਚਿਆਂ ਦੀ ਸ਼ਹਾਦਤ ਦੇਖਣੀ ਔਰ ਧਰਮ ਦੇ ਪਿੱਛੇ ਉਹਨਾਂ ਨੂੰ ਸ਼ਹਾਦਤ ਕਰਾਣੀ। ਔਰ ਉਸ ਤੋਂ ਬਾਅਦ ਦੇਖੋ, ਜਦੋਂ ਸ਼ਾਮ ਨੂੰ ਉਹਨਾਂ ਨੂੰ ਸਾਖੀ ਕਹਿੰਦੀ ਹੈ ਵੀ ਸਿੰਘਾਂ ਨੇ ਕਹਿ ਦਿੱਤਾ ਵੀ ਸਿੰਘ ਸ਼ਹੀਦ ਹੋ ਗਏ, ਤੁਸੀਂ ਪਾਤਸ਼ਾਹ ਨੂੰ ਛੱਡ ਕੇ ਗੜ੍ਹੀ ਚਲੇ ਜਾਓ।
ਜਦੋਂ ਜਾਂਦੇ ਕਚਹਿਰੀ ਦੇ ਵਿੱਚ ਪਤਾ ਵੀ ਸਾਡੀ ਹੁਣ ਵਾਪਸੀ ਨਹੀਂ ਹੈਗੀ, ਪਰ ਉਹ ਦਾਦੀ ਨੂੰ ਆਸਰਾ ਦੇ ਕੇ ਜਾਂਦੇ ਹੈ ਕਿ ਸਾਨੂੰ ਤਿਆਰ ਕਰਕੇ ਭੇਜਿਆ ਜਾਵੇ।
ਐਡੇ ਵੱਡੇ ਉਹਨਾਂ ਦੇ ਮੁਗਲਾਂ ਦੀਆਂ ਅੱਜ ਕਚਹਿਰੀ ਜਾ ਕੇ ਨਾ ਡੋਲੇ, ਇਹ ਤਾਂ ਇੱਕ ਕਰਾਮਾਤ ਹੀ ਹੈ ਨਾ ਜੀ। ਜੈਕਾਰੇ ਮਾਰਦੇ ਚੜ੍ਹਦੀ ਕਲਾ ਨਹੀਂ ਹੈ ਜਿਹੜੇ ਬੜੀ ਵੱਡੀ ਗੱਲ। ਅੱਜ ਸਾਡੇ ਬੱਚੇ ਜਿਹੜੇ ਆ ਥੋੜ੍ਹੇ ਲਾਲਚ ਆ ਕੇ ਕਈ ਵਾਰੀ ਘਬਰਾ ਜਾਂਦੇ ਆ। ਭਾਈ ਦਇਆ ਸਿੰਘ ਨਾਲ ਸੀਗੇ ਤੇ ਉਹਨਾਂ ਨੂੰ ਉੱਥੇ ਕਿਹਾ ਗਿਆ, ਦਇਆ ਸਿੰਘ ਜੀ ਨੇ ਕਿਹਾ ਕਿ ਆ ਬੱਚੇ ਸ਼ਹੀਦ ਪਏ ਨੇ, ਇਹਨਾਂ ਤੇ ਆਪਣੇ ਥੋੜ੍ਹੀ ਦਸਤਾਰ ਪਾੜ ਕੇ ਜਾਂ ਕੱਪੜਾ ਪਾ ਦਈਏ। ਕਹਿੰਦੇ ਨਾ ਵੀ ਜੇ ਕੱਪੜਾ ਪਾਣਾ ਹੈ ਤੇ ਸਾਰਿਆਂ ਤੇ ਪਾਓ, ਬੱਚਿਆਂ ਤੇ ਨਹੀਂ ਪਾਣਾ।
ਸਾਰੇ ਸਿੰਘਾਂ ਦੇ, ਬਿਲਕੁਲ।
ਤੇ ਆਪਣੇ ਬੱਚਿਆਂ ਦੀਆਂ ਲਾਸ਼ਾਂ ਨੂੰ ਉੱਥੇ ਛੱਡ ਕੇ ਗੁਰੂ ਸਾਹਿਬ ਅੱਗੇ ਚਲੇ ਗਏ।
ਜੀ ਜੀ।
ਕੀਤਾ ਕਿਉਂ? ਕੋਈ ਜ਼ਰ ਵਾਸਤੇ ਨਹੀਂ, ਕੋਈ ਜ਼ੋਰੂ ਵਾਸਤੇ ਨਹੀਂ, ਕੋਈ ਜ਼ਮੀਨ ਨਹੀਂ, ਕੋਈ ਰਾਜ ਨਹੀਂ। ਸਿਰਫ ਇੱਕੋ ਗੱਲ ਸੀ ਕਿ ਜਿਹੜਾ ਜ਼ੁਲਮ ਹੈ, ਜਿਹੜਾ ਧਰਮ ਨੂੰ ਜਿਹੜਾ ਇਹ ਧਰਮ ਕਿਸੇ ਦਾ ਧੱਕੇ ਨਾਲ ਪਰਿਵਰਤਨ ਕਰਨਾ, ਉਹਦੇ ਅੱਗੇ ਗੁਰੂ ਸਾਹਿਬ ਨੇ ਸੋ ਜ਼ਬਰੀ ਕਿਸੇ ਦਾ ਧਰਮ ਪਰਿਵਰਤਨ ਕਰਨਾ ਔਰ ਉਹਦੇ ਅਗੇਂਸਟ ਗੁਰੂ ਸਾਹਿਬ ਨੇ ਆਵਾਜ਼ ਉੱਠੀ ਔਰ ਸਾਰਾ ਪਰਿਵਾਰ ਜਿਹੜਾ ਉਹਨੇ ਸਰਬੰਸ ਵਾਰ ਦਿੱਤਾ।
ਬਿਲਕੁਲ।
guru gobind singh ਪਾਤਸ਼ਾਹ ਦਾ ਜਿਹੜਾ ਇਹ ਇੱਕ ਹਫ਼ਤਾ ਦਾ ਜੀਵਨ ਸਫ਼ਰ ਹੈ, ਇਹ ਮੈਂ ਮਹਿਸੂਸ ਕਰਦਾ ਕਿ ਸਾਰੇ ਨੌਜਵਾਨਾਂ ਨੂੰ, ਖਾਸ ਕਰਕੇ ਸਿੱਖਾਂ ਨੂੰ, ਇਹ ਹਰ ਵੇਲੇ ਯਾਦ ਰੱਖਣਾ ਚਾਹੀਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Times, ਮੈਂ ਹਾਂ ਪ੍ਰਭਲੀਨ ਕੌਰ। ਜਿਸ ਤਰੀਕੇ ਨਾਲ ਸਾਰੇ ਜਾਣਦੇ ਨੇ ਕਿ ਸ਼ਹੀਦੀ ਦਿਨ ਚੱਲ ਰਹੇ ਨੇ ਔਰ ਸਾਰੀ ਸੰਗਤ ਜਿਹੜੀ ਸਰਹੰਦ ਫਤਿਹਗੜ੍ਹ ਸਾਹਿਬ ਨਤਮਸਤਕ ਹੋਣ ਜਾਂਦੀ ਹੈ, ਸ਼ਰਧਾਂਜਲੀ ਭੇਟ ਕਰਦੀ ਹੈ। ਸਾਡੇ ਸਿੱਖ ਇਤਿਹਾਸ ਦੀ ਸਭ ਤੋਂ ਵੱਡੀ ਸ਼ਹਾਦਤ ਦੇਖੀ ਜਾਵੇ ਤਾਂ ਸ਼੍ਰੀ guru gobind singh ਪਾਤਸ਼ਾਹ ਜੀ ਨੇ ਆਪਣਾ ਸਾਰਾ ਪਰਿਵਾਰ ਜਿਹੜਾ ਵਾਰ ਦਿੱਤਾ ਸੀ। ਛੋਟੇ ਸਾਹਿਬਜ਼ਾਦੇ ਦੀ ਸ਼ਹੀਦੀ ਦਿਨਾਂ ਦੇ ਵਿੱਚ ਜਦੋਂ ਫਤਿਹਗੜ੍ਹ ਸਾਹਿਬ ਦੇ ਵਿੱਚ ਜੋੜ ਮੇਲੇ ਲੱਗਦੇ ਨੇ ਤਾਂ ਇਤਿਹਾਸ ਬਾਰੇ ਕੁਝ ਨਾ ਕੁਝ ਗੱਲਾਂ ਜਿਹੜੀਆਂ ਨੇ ਅਧੂਰੀਆਂ ਰਹਿ ਜਾਂਦੀਆਂ ਨੇ। ਤਾਂ ਸਾਡੇ ਨਾਲ ਸਰਦਾਰ ਗੁਰਮੀਤ ਸਿੰਘ ਜੀ ਮੌਜੂਦ ਨੇ, ਜੋ ਕਿ guru gobind singh ਸਟੱਡੀ ਸਰਕਲ ਦੇ ਫਾਊਂਡਰ ਤੇ ਬਹੁਤ ਸਾਰੀਆਂ ਇਹੋ ਜਿਹੀਆਂ ਸੰਸਥਾਵਾਂ ਜਿਨ੍ਹਾਂ ਦੇ ਵਿੱਚ ਕਿ ਇਹਨਾਂ ਦਾ ਬਹੁਤ ਵੱਡੀ ਭੂਮਿਕਾ ਰਹੀ ਹੈ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਜੀ ਸ਼ਹੀਦੀਆਂ ਦੇ ਦਿਨ ਚੱਲ ਰਹੇ ਨੇ, ਬਹੁਤ ਸਾਰੀ ਸਿੱਖ ਸੰਗਤ ਹੈ ਜਿਹੜੀ ਇਤਿਹਾਸ ਤੋਂ ਵਾਂਝੀ ਰਹਿ ਜਾਂਦੀ ਹੈ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਉਹਨਾਂ ਨੂੰ ਨਹੀਂ ਪਤਾ ਹੁੰਦੀਆਂ। ਜਦੋਂ ਇਹ ਮੱਥਾ ਟੇਕਣ ਜਾਂਦੇ ਤਾਂ ਉੱਥੇ ਜਿਹੜਾ ਬੋਰਡ ਲੱਗਿਆ ਹੁੰਦਾ, ਉਹਦਾ ਇਤਿਹਾਸ ਪੜ੍ਹ ਕੇ ਉਹਨਾਂ ਨੂੰ ਲੱਗਦਾ ਕਿ ਇੰਨਾ ਵੱਡਾ ਇਤਿਹਾਸ ਸਾਡਾ ਹੈਗਾ, ਪਰ ਪਹਿਲੇ ਤੋਂ ਜਿਹੜੀ ਜਾਣਕਾਰੀ ਨਹੀਂ ਰਹਿੰਦੀ। ਤੁਸੀਂ ਸਿੱਖ ਇਤਿਹਾਸ ਨੂੰ ਬਰੀਫ ਕਰ ਸਕਦੇ ਹੋ ਕਿ ਸ਼ਹੀਦੀਆਂ ਦੇ ਦਿਨ ਵਿੱਚ ਕਿਉਂ ਜਿਹੜੀ ਸੰਗਤ ਹੈ ਇੱਕਦਮ ਫਤਿਹਗੜ੍ਹ ਸਾਹਿਬ ਜਾ ਕੇ ਪੂਰਾ ਜੋੜ ਮੇਲਾ ਲੱਗ ਜਾਂਦਾ, ਜਦ ਕਿ ਕਹਿ ਲਓ ਵੀ ਸਾਲ ਦੇ ਵਿੱਚ ਜਾਣਾ ਜ਼ਰੂਰ ਚਾਹੀਦਾ, ਇੱਕ ਵਾਰੀ ਦੇਖ ਕੇ ਆਉਣਾ ਚਾਹੀਦਾ ਕਿ ਸਾਡੇ ਸਿੱਖ ਇਤਿਹਾਸ ਦੀ ਇੰਨੀ ਵੱਡੀ ਸ਼ਹਾਦਤ ਇਤਿਹਾਸ ਦੇ ਵਿੱਚ ਰਚੀ ਹੋਈ?
ਬਹੁਤ ਵਧੀਆ ਸਵਾਲ ਹੈ ਬੇਟਾ ਤੁਹਾਡਾ। ਇਹ ਬੜੀ ਲਾਸਾਨੀ ਸ਼ਹਾਦਤ ਹੈ।
ਜੀ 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 ਜੀ
guru gobind singh ਪਾਤਸ਼ਾਹ ਦਾ ਜਿਹੜਾ ਇਹ ਇੱਕ ਹਫ਼ਤਾ ਦਾ ਜੀਵਨ ਸਫ਼ਰ ਹੈ, ਇਹ ਮੈਂ ਮਹਿਸੂਸ ਕਰਦਾ ਕਿ ਸਾਰੇ ਨੌਜਵਾਨਾਂ ਨੂੰ, ਖਾਸ ਕਰਕੇ ਸਿੱਖਾਂ ਨੂੰ, ਇਹ ਹਰ ਵੇਲੇ ਯਾਦ ਰੱਖਣਾ ਚਾਹੀਦਾ। ਇਹ ਨਹੀਂ ਕਿ ਆਪਾਂ ਸਾਲ 'ਚ ਇੱਕ ਵਾਰੀ ਦੇਖੀਏ, ਇੱਕ ਵਾਰੀ ਸੁਣੀਏ, ਇੱਕ ਵਾਰੀ ਪੜ੍ਹੀਏ। ਜਿੰਨੀ ਇਹ ਲਾਸਾਨੀ ਸ਼ਹਾਦਤ ਹੈਗੀ ਹੈ ਔਰ ਜਿਸ ਤਰੀਕੇ ਨਾਲ ਗੁਰੂ ਪਾਤਸ਼ਾਹ ਨੇ ਜੋ ਇਹ ਕਾਰਜ ਕੀਤਾ ਹੈ, ਦੇਖਣ ਵਾਲੀ ਗੱਲ ਹੈ, ਇਹ 'ਚ ਕੋਈ ਸੈਲਫ ਇੰਟਰਸਟ ਨਹੀਂ ਸੀ ਉਹਨਾਂ ਦਾ। ਇਹਦੇ 'ਚ ਇਹ ਸੀਗਾ ਕਿ ਉਹਨਾਂ ਨੇ ਜਿਹੜਾ ਜ਼ੁਲਮ ਸੀ, ਜ਼ੁਲਮ ਦਾ ਟੱਕਰਾ ਕਰਨ ਵਾਸਤੇ ਉਹਨਾਂ ਨੇ ਸਾਰੀ ਮਨ ਬੰਨ੍ਹਿਆ ਔਰ ਸਾਰਾ ਪਰਿਵਾਰ ਜਿਹੜਾ ਉਹਨਾਂ ਨੇ ਇਸ 'ਤੇ ਵਾਰ ਦਿੱਤਾ। ਔਰ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣਾ ਔਰ ਕਿਲ੍ਹਾ ਛੱਡ ਕੇ ਪਰਿਵਾਰ ਸਮੇਤ, ਔਰ ਕਿਲ੍ਹਾ ਛੱਡਣ ਦੇ ਪਿੱਛੇ ਜਿਹੜੀ ਵੀ ਪੂਰੀ ਸਾਡੀ ਸਾਖੀ ਹੈ, ਸਾਰਿਆਂ ਨੂੰ ਪਤਾ ਹੀ ਹੈ ਕਿ ਮੁਸਲਮਾਨਾਂ ਨੇ ਵੀ ਤੇ ਹਿੰਦੂਆਂ ਨੇ ਵੀ ਆਪਣੇ ਧਰਮ ਦੀਆਂ ਸਹੁੰਆਂ ਖਾ ਕੇ ਕਿਹਾ ਕਿ ਤੁਸੀਂ ਕਿਲ੍ਹਾ ਛੱਡ ਦਿਓ ਤੇ ਤੁਹਾਨੂੰ ਸੇਫ ਪੈਸੇਜ ਮਿਲੇਗਾ। ਔਰ ਜਦੋਂ ਹੀ ਉਹ ਉੱਥੋਂ ਨਿਕਲੇ, ਕੀਰਤਪੁਰ ਸਾਹਿਬ ਕ੍ਰਾਸ ਕੀਤਾ ਤੇ ਜਦੋਂ ਸਰਸਾ ਨਦੀ ਤੇ ਆਏ ਤੇ ਉੱਥੇ ਜਾ ਕੇ ਉਹਨਾਂ ਨੇ ਪਿੱਛਾ ਕਰਕੇ ਪਿਛਲੇ ਪਾਸਿਓਂ ਵੀ ਅਟੈਕ ਕੀਤਾ ਤੇ ਅਗਲੇ ਪਾਸਿਓਂ ਅਟੈਕ। ਔਰ guru gobind singh ਪਾਤਸ਼ਾਹ ਨੇ ਆਪਣੀ ਸਟ੍ਰੈਟਜੀ ਇਸ ਤਰ੍ਹਾਂ ਹੀ ਬਣਾਈ ਸੀ ਕਿ ਪਿਛਲੇ ਪਾਸੇ ਭਾਈ ਜੀਵਨ ਸਿੰਘ ਦੀ ਅਗਵਾਈ ਦੇ ਵਿੱਚ ਜਿਹੜੇ ਰਾਖੀ ਕਰ ਰਹੇ ਸੀਗੇ, ਅਗਲੇ ਪਾਸੇ ਇਹ ਭਾਈ ਬਚਿੱਤਰ ਸਿੰਘ ਕਰ ਰਹੇ ਸੀਗੇ। ਸੋ ਮੇਰਾ ਮਤਲਬ ਇਹ ਜਿਹੜੀ ਸਰਸਾ ਨਦੀ ਤੇ ਸਵੇਰ ਨੂੰ ਜਾ ਕੇ ਉੱਥੇ ਆਸਾ ਦੀ ਵਾਰ ਦਾ ਕੀਰਤਨ ਕਰਨਾ ਔਰ ਫਿਰ ਸਰਸਾ ਨਦੀ ਕ੍ਰਾਸ ਕਰਨੀ ਤੇ ਪਰਿਵਾਰ ਦਾ ਖੇਰੂ ਖੇਰੂ ਹੋ ਜਾਣਾ, ਇਹ ਆਪਣੇ ਆਪ ਇੱਕ ਬਹੁਤ ਵੱਡਾ ਇਤਿਹਾਸਕ ਪੱਖ ਹੈ। ਹੁਣ ਗੱਲ ਤਾਂ ਇਹ ਵੀ ਇਹਦੇ ਵਿੱਚ ਕੀਤਾ ਕਿਉਂ? ਕੋਈ ਜ਼ਰ ਵਾਸਤੇ ਨਹੀਂ, ਕੋਈ ਜ਼ੋਰੂ ਵਾਸਤੇ ਨਹੀਂ, ਕੋਈ ਜ਼ਮੀਨ ਨਹੀਂ, ਕੋਈ ਰਾਜ ਨਹੀਂ। ਸਿਰਫ ਇੱਕੋ ਗੱਲ ਸੀ ਕਿ ਜਿਹੜਾ ਜ਼ੁਲਮ ਹੈ, ਜਿਹੜਾ ਧਰਮ ਨੂੰ, ਜਿਹੜਾ ਇਹ ਧਰਮ ਕਿਸੇ ਦਾ ਧੱਕੇ ਨਾਲ ਪਰਿਵਰਤਨ ਕਰਨਾ, ਉਹਦੇ ਅੱਗੇ ਗੁਰੂ ਸਾਹਿਬ ਨੇ ਕੋਈ ਨੌਵੇਂ ਪਾਤਸ਼ਾਹ ਦੇ ਕੋਲ ਜਦੋਂ ਕਸ਼ਮੀਰੀ ਪੰਡਤ ਆਏ ਤੇ ਉਦੋਂ ਉਹਨਾਂ ਨੇ ਕਿਹਾ ਕਿ guru gobind singh ਪਾਤਸ਼ਾਹ ਨੇ, ਉਹਦੇ ਨਾਲ 9 ਸਾਲ ਦੀ ਉਮਰ ਸੀਗੀ, ਪੁੱਛਿਆ, ਪਿਤਾ ਜੀ ਉਦਾਸ ਹੈਗੇ ਹੋ? ਉਹ ਕਹਿੰਦੇ ਇਹਨਾਂ ਦੀ ਜਿਹੜੀ ਧਰਮ ਦਾ ਜਨੇਊ ਲਾਹ ਕੇ, ਔਰੰਗਜ਼ੇਬ ਨੇ ਕਿਹਾ ਕਿ ਮੈਂ ਜਨੇਊ ਲਾਹਣੇ ਹੈ, ਤੇ ਉਹਨੇ ਤੇ ਗੁਰੂ ਸਾਹਿਬ ਨੇ ਕਿਸੇ ਵੱਡੇ ਬੰਦੇ ਦੀ ਇੱਥੇ ਬਲੀ ਹੋਵੇ, ਸ਼ਹੀਦੀ ਹੋਵੇ ਤਾਂ, ਤੇ guru gobind singh ਪਾਤਸ਼ਾਹ ਦੇ ਕਹਿਣਾ ਕਿ ਤੁਹਾਡੇ ਤੋਂ ਬੰਦਾ ਵੱਡਾ ਕਿਹੜਾ ਹੋ ਸਕਦਾ? ਸੋ ਜ਼ਬਰੀ ਕਿਸੇ ਦਾ ਧਰਮ ਪਰਿਵਰਤਨ ਕਰਨਾ ਔਰ ਉਹਦੇ ਅਗੇਂਸਟ ਗੁਰੂ ਸਾਹਿਬ ਨੇ ਆਵਾਜ਼ ਉੱਠੀ ਔਰ ਸਾਰਾ ਪਰਿਵਾਰ ਜਿਹੜਾ ਉਹਨੇ ਸਰਬੰਸ ਵਾਰ ਦਿੱਤਾ।
ਬਿਲਕੁਲ, ਪੋਹ ਦਾ ਮਹੀਨਾ ਆਉਂਦਾ ਹੈ ਤਾਂ ਲੋਕ ਜਿਹੜੇ ਨੇ ਅੱਖਾਂ 'ਚ ਹੰਝੂ ਲੈ ਕੇ ਯਾਦ ਕਰਦੇ ਨੇ, ਕੁਰਬਾਨੀਆਂ ਨੂੰ ਯਾਦ ਕਰਦੇ ਨੇ। ਤੁਸੀਂ ਸਾਰਾ ਤਰੀਕ ਵਾਈਜ਼ ਦੱਸ ਸਕਦੇ ਹੋ ਕਿ ਕਿਹੜੇ ਦਿਨ ਕਿਹੜੀ ਕਿਹੜੀ ਜਿਹੜੀ ਹੈ ਇਤਿਹਾਸ ਦੇ ਵਿੱਚ ਚੀਜ਼ ਵਾਪਰੀ ਸੀ? ਕਿਉਂਕਿ ਬਹੁਤ ਸਾਰੀ ਸੰਗਤ ਹੈ ਜਿਹੜੀ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਯੁੱਗ ਦੇ ਵਿੱਚ ਚੀਜ਼ਾਂ ਦੇਖ ਦੇਖ ਕੇ ਉਹਨਾਂ ਨੂੰ ਲੱਗਦਾ ਕਿ ਇਹ ਚੀਜ਼ ਅੱਜ ਦੇ ਦਿਨ ਹੋਈ ਸੀ, 6 ਪੋਹ ਨੂੰ ਇੱਦਾਂ ਹੋਇਆ ਸੀ, 7 ਪੋਹ ਨੂੰ ਇੱਦਾਂ ਹੋਇਆ ਸੀਗਾ। ਤੁਸੀਂ ਦੱਸ ਸਕਦੇ ਹੋ ਤਰੀਕ ਵਾਈਜ਼ ਕਿ ਕਿਵੇਂ ਕਿਵੇਂ ਜਿਹੜਾ ਪਰਿਵਾਰ ਵਿਛੜਿਆ ਸੀ, ਉਸ ਤੋਂ ਬਾਅਦ ਚਮਕੌਰ ਦੀ ਗੜੀ ਦੇ ਵਿੱਚ ਜਦੋਂ ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ ਤੇ ਗੁਰੂ ਸਾਹਿਬ ਨੇ ਆਪ ਤਿਆਰ ਕਰਕੇ ਜੰਗ ਦੇ ਮੈਦਾਨ ਦੇ ਵਿੱਚ ਉਤਾਰ ਦਿੱਤੇ ਕਿ ਮੈਨੂੰ ਆਪਣੇ ਅੱਗੇ ਦੀ ਜਿਹੜੀ ਹੈ ਫੌਜ ਦੇਖਣੀ ਹੈ, ਆਪਣੀ ਅੱਗੇ ਦੀ ਸਿੱਖ ਇਤਿਹਾਸ ਦੇਖਣਾ ਹੈ। ਉਹ ਚੀਜ਼ ਆਪਣੇ ਬਿਲਕੁਲ ਨਹੀਂ ਸੋਚੀ। ਅੱਜ ਕੱਲ੍ਹ ਮਾਂ ਪਿਓ ਆਪਣੇ ਬੱਚਿਆਂ ਨੂੰ ਨਾ ਪਲੋਸ ਪਲੋਸ ਕੇ ਰੱਖਦੇ ਆ, ਖਰੋਚ ਤੱਕ ਨਹੀਂ ਆਉਣ ਦਿੰਦੇ, ਤੇ ਸਾਡੇ ਗੁਰੂ ਸਾਹਿਬ ਨੇ ਆਪਣੇ ਚਾਰੋਂ ਦੇ ਚਾਰੋਂ ਪੁੱਤ ਜਿਹੜੇ ਨੇ ਸਾਡੀ ਸਿੱਖ ਇਤਿਹਾਸ ਵਾਸਤੇ ਬਿਲਕੁਲ ਕੁਰਬਾਨ ਕਰ ਦਿੱਤੇ ਸੀ।
ਪਹਿਲੀ ਗੱਲ ਤੇ ਇਹ ਸਾਡੇ ਰੋਸ ਦੇ ਦਿਨ ਨਹੀਂ ਹੈਗੇ, ਨਾ ਸਾਡੇ ਰੋਣ ਦੇ ਦਿਨ ਹੈ, ਇਹ ਸਾਡੇ ਵਿਰਾਗਮਈ ਦਿਨ ਹੈ।
ਜੀ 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 ਬਿਲਕੁਲ ਬਿਲਕੁਲ
ਸਾਨੂੰ ਮਾਣ ਆਪਣੇ guru gobind singh ਪਾਤਸ਼ਾਹ ਦੀ ਇਸ ਲਾਸਾਨੀ ਦਿੱਤੀ ਜਿਹੜਾ ਉਹਨਾਂ ਨੇ ਕਾਰਨਾਮਾ ਕੀਤਾ ਹੈ। ਇਹਦੇ 'ਚ ਪਹਿਲੀ ਗੱਲ ਤਾਂ ਅਸੀਂ ਕੋਈ ਰੋਸ ਜਾਂ ਅਸੀਂ ਕੋਈ ਉਹ ਕੰਮ ਨਹੀਂ ਕਰਨਾ ਜੇ ਸਾਨੂੰ ਕੋਈ ਨਿਰਾਸ਼ਤਾ ਹੋਏਗੀ। ਨਿਰਾਸ਼ਤਾ ਦਾ ਕੋਈ ਆਸਪੈਕਟ ਨਹੀਂ ਹੈ, ਆਸਪੈਕਟ ਹੈ ਚੜ੍ਹਦੀ ਕਲਾ ਵਾਲਾ।
ਹਾਂਜੀ।
guru gobind singh ਪਾਤਸ਼ਾਹ ਨੇ ਸਾਨੂੰ ਚੜ੍ਹਦੀ ਕਲਾ 'ਚ ਜਿਉਣ ਦਾ ਵੱਲ ਸਿਖਾਇਆ। ਔਰ ਜਿਹੜੀ ਤੂੰ ਬੇਟਾ ਕਹੀ ਹੈ ਵੀ ਡੇਟ ਵਾਈਜ਼, ਇਹ ਇੱਕ ਹਫਤਾ ਜਿਹੜਾ ਨਾ ਜੀ, 6 ਪੋਹ ਤੋਂ ਲੈ ਕੇ 13 ਪੋਹ ਤੱਕ, ਇੱਕ ਹਫਤੇ ਦਾ ਜਿਹੜਾ ਦਿਨ ਹੈ, ਦਿਨ ਹੈਗੇ ਨਾ, ਇਹਦੇ ਸਾਰਾ ਪਰਿਵਾਰ ਖੇਰੂ ਖੇਰੂ ਹੋਣਾ, ਅਨੰਦਪੁਰ ਸਾਹਿਬ ਤੋਂ ਚੱਲਣਾ ਔਰ 6 ਤਰੀਕ ਆ ਕੇ 6 ਦੀ ਰਾਤ ਨੂੰ ਸਰਸਾ ਨਦੀ ਤੇ ਆ ਕੇ ਉਹਨਾਂ ਦਾ ਉੱਥੇ ਪਰਿਵਾਰ ਵਿਛੜਨਾ।
ਜੀ ਜੀ
ਔਰ ਸਰਸਾ ਨਦੀ ਕ੍ਰਾਸ ਕਰਨ ਤੋਂ ਬਾਅਦ ਗੁਰੂ ਪਾਤਸ਼ਾਹ ਨੇ ਜਦੋਂ ਪਰਿਵਾਰ ਵੱਖਰਾ ਹੋ ਗਿਆ, ਮਾਤਾ ਸੁੰਦਰ ਕੌਰ ਜੀ, ਹਾਂਜੀ, ਮਾਤਾ ਸਾਹਿਬ ਕੌਰ ਜੀ ਭਾਈ ਮਨੀ ਸਿੰਘ ਦੇ ਨਾਲ ਦਿੱਲੀ ਵਾਲੇ ਪਾਸੇ ਚਲੇ ਗਏ। ਮਾਤਾ ਗੁਜਰੀ ਜੀ, ਛੋਟੇ ਸਾਹਿਬਜ਼ਾਦੇ ਵੱਖਰੇ ਹੋ ਗਏ ਔਰ guru gobind singh ਪਾਤਸ਼ਾਹ ਵੱਖਰੇ ਹੋ ਗਏ ਵੱਡੇ ਸਾਹਿਬਜ਼ਾਦੇ। ਔਰ guru gobind singh ਪਾਤਸ਼ਾਹ ਜਦੋਂ ਉੱਥੋਂ ਗਏ ਤੇ ਸਭ ਤੋਂ ਪਹਿਲੇ ਕੋਟਲਾ ਨਿਹੰਗ ਜਿਹੜੀ ਜਗ੍ਹਾ ਹੈ, ਜਿੱਥੇ ਅੱਜ ਕੱਲ੍ਹ ਭੱਠਾ ਸਾਹਿਬ ਅਸੀਂ ਕਹਿ ਸਕਦੇ ਹਾਂ, ਉਸ ਪਾਸੇ ਗਏ। ਔਰ ਇਹ ਗੱਲ ਨਹੀਂ ਕਿ ਮੁਸਲਮਾਨਾਂ ਨਾਲ ਵੈਰ ਸੀ ਜਾਂ ਹਿੰਦੂਆਂ ਨਾਲ ਵੈਰ ਸੀ, guru gobind singh ਪਾਤਸ਼ਾਹ ਦਾ ਜ਼ੁਲਮ ਦੇ ਅਗੇਂਸਟ ਫਾਈਟ ਸੀ। ਤੇ ਉਹਨਾਂ ਨੇ ਨਿਹੰਗ ਖਾਨ ਦੇ ਘਰ 'ਚ ਜਾ ਕੇ ਰਹੇ ਤੇ ਉੱਥੇ ਉਹਨਾਂ ਨੂੰ ਪਤਾ ਲੱਗਿਆ ਕਿ ਭਾਈ ਬਚਿੱਤਰ ਸਿੰਘ ਜ਼ਖਮੀ ਹੋ ਗਿਆ ਤੇ ਬਿਲਕੁਲ ਉਹਨਾਂ ਦੀ ਹਾਲਤ ਬਹੁਤ ਮਾੜੀ ਹੈ। ਤੇ ਉਸ ਹਾਲਾਤ ਦੇ ਵਿੱਚ ਵੀ ਉਹਨਾਂ ਨੇ ਆਪਣੇ ਵੱਡੇ ਸਾਹਿਬਜ਼ਾਦੇ ਨੂੰ ਬੁਲਾਇਆ, ਬਾਬਾ ਅਜੀਤ ਸਿੰਘ ਨੂੰ। ਉਹਨੇ ਕਹਿੰਦੇ ਜਾਓ ਬਈ, ਜਿੱਥੇ ਉਹਨਾਂ ਨੇ ਲੜਾਈ ਕੀਤੀ ਹੈ ਉੱਥੇ ਬਾਬਾ ਬਚਿੱਤਰ ਸਿੰਘ ਜੀ, ਭਾਈ ਬਚਿੱਤਰ ਸਿੰਘ ਜੀ, ਉਹ ਉੱਥੇ ਫੱਟੜ ਹੋਏ ਵੀ ਚੁੱਕ ਕੇ ਲਿਆਓ।
ਜੀ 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 ਜੀ
ਔਰ ਭਾਈ ਵੱਡੇ ਸਾਹਿਬਜ਼ਾਦੇ ਭਾਈ ਅਜੀਤ ਸਿੰਘ ਨਾਲ ਗਏ, ਉਹਨਾਂ ਨੂੰ ਚੁੱਕ ਕੇ ਲਿਆਏ। ਔਰ ਉਸ ਵੇਲੇ ਗੁਰੂ ਸਾਹਿਬ ਨੇ, ਗੁਰੂ ਸਾਹਿਬ ਦਾ ਜਿਹੜਾ ਜਗ੍ਹਾ ਸੀ ਉਹ ਸੀਗੀ ਕੋਟਲਾ ਨਿਹੰਗ, ਉਹਨਾਂ ਦੇ ਘਰ ਸੀਗੇ। ਤੇ ਉਹਨਾਂ ਨੇ ਉੱਥੇ ਕੋਟਲਾ ਨਿਹੰਗ ਨੂੰ ਕਹਿ ਕੇ ਕਿ ਤੁਸੀਂ ਇਹਨਾਂ ਦਾ ਜਿਹੜਾ ਦੇਖ ਰੇਖ ਕਰੋ, ਅਸੀਂ ਹੁਣ ਅੱਗੇ ਜਾਣਾ।
ਤੇ ਉੱਥੇ ਉਹਨਾਂ ਨੇ ਉਹਨਾਂ ਦੀ ਦੇਖ ਰੇਖ ਕੀਤੀ, ਆਪ ਅੱਗੇ ਚੱਲ ਗਏ। ਔਰ ਬੜੀ ਇੰਪੋਰਟੈਂਟ ਗੱਲ ਇਹ ਹੈ ਕਿ ਜਦੋਂ ਸਵੇਰ ਹੋਈ 7 ਤਰੀਕ, ਤੇ ਪਤਾ ਲੱਗਿਆ ਮੁਗਲ ਫੌਜਾਂ ਨੂੰ, ਤੇ ਮੁਗਲ ਫੌਜਾਂ ਨੇ ਘੇਰਾ ਪਾ ਲਿਆ। ਪਤਾ ਲੱਗਿਆ ਵੀ ਇੱਥੇ ਨਿਹੰਗ ਖਾਨ ਦੇ ਘਰ ਗੁਰੂ ਸਾਹਿਬ ਆਏ ਹੈ। ਤੇ ਉਹਨਾਂ ਨੇ ਕਿਹਾ ਵੀ ਸਾਡਾ ਚੈੱਕ ਕਰ ਲਓ, ਇੱਥੇ ਤਾਂ ਆਏ ਨਹੀਂ।
ਬਿਲਕੁਲ ਜੀ।
ਤੇ ਉਹ ਕਹਿੰਦੇ ਇਹ ਕਮਰਾ ਜਿਹੜਾ ਹੈ ਜਿੱਥੇ ਬਚਿੱਤਰ ਸਿੰਘ ਹਰੀ ਫੱਟੜ ਸੀਗੇ, ਇਹ ਕਮਰਾ ਖੋਲ੍ਹੋ, ਇੱਥੇ ਕੀ ਹੈ? ਤੇ ਉਹਨਾਂ ਨੇ ਉਸ ਤੋਂ ਪਹਿਲੇ ਆਪਣੀ ਮੁਮਤਾਜ਼ ਬੇਟੀ ਨੂੰ ਅੰਦਰ ਭੇਜ ਦਿੱਤਾ ਤੇ ਉਹਨਾਂ ਨੇ ਕਿਹਾ ਵੀ ਮੇਰਾ ਜਵਾਈ ਤੇ ਮੇਰੀ ਧੀ ਇੱਥੇ ਅੰਦਰ ਹੈਗੀ, ਤੇ ਮੁਸਲਮਾਨਾਂ ਨੇ ਉਹਨੂੰ ਚੈੱਕ ਨਹੀਂ ਕੀਤਾ। ਸੋ ਮੁਸਲਮਾਨ ਹੋਣ ਦੇ ਨਾਤੇ ਵੀ ਗੁਰੂ ਸਾਹਿਬ ਦਾ ਇੰਨਾ ਜ਼ਿਆਦਾ ਉਹਨਾਂ ਨੇ ਸਤਿਕਾਰ ਕੀਤਾ। ਉਸ ਤੋਂ ਬਾਅਦ ਗੁਰੂ ਸਾਹਿਬ ਅੱਗੇ ਗਏ, ਅੱਗੇ ਸਾਰੇ ਪਿੰਡ ਕ੍ਰਾਸ ਕਰਦੇ ਕਰਦੇ ਚਮਕੌਰ ਦੀ ਗੜੀ ਪਹੁੰਚ ਗਏ। ਚਮਕੌਰ ਦੀ ਗੜੀ ਜਾ ਕੇ ਅੱਜ ਰਾਤ ਕਹਿ ਸਕਦੇ ਹਾਂ, 7 ਤਰੀਕ ਰਾਤ ਨੂੰ ਚਮਕੌਰ ਦੀ ਗੜੀ ਜਾ ਕੇ ਉਹਨਾਂ ਨੇ ਰਾਤ ਸਟੇ ਕੀਤਾ। 40 ਸਿੰਘਾਂ ਨੇ ਤਿਆਰੀ ਕੀਤੀ ਔਰ ਸਾਰੀ ਰਾਤ ਗੁਰੂ ਸਾਹਿਬ ਨੇ ਆਪ ਪਹਿਰਾ ਦਿੱਤਾ। ਔਰ ਸਵੇਰੇ ਜਦੋਂ ਯੁੱਧ ਹੋਇਆ ਤੇ ਆਪਣੇ ਹੱਥੀਂ ਬਾਬਾ ਅਜੀਤ ਸਿੰਘ ਨੂੰ ਤਿਆਰ ਕਰਕੇ, ਸ਼ਸਤਰ ਸਜਾ ਕੇ, ਪੰਜ ਸਿੰਘਾਂ ਦੇ ਨਾਲ ਉਹਨਾਂ ਨੇ ਉਹ ਕਹਿੰਦੇ 42,000, ਇਤਿਹਾਸਕਾਰ ਵੱਖਰੇ ਵੱਖਰੇ ਹੈਗੇ, 42,000 ਫੌਜ ਉਹਨਾਂ ਦੇ ਪੈਦਲ ਸੀਗੇ ਤੇ 7,000 ਘੋੜਸਵਾਰ ਸੀ, ਜਿਨ੍ਹਾਂ ਨੇ guru gobind singh ਪਾਤਸ਼ਾਹ ਦਾ ਉੱਥੇ ਜੰਗ 'ਚ ਲੜੇ। ਔਰ ਇੰਨਿਆਂ ਨਾਲ ਮੁਕਾਬਲਾ ਬਾਬਾ ਅਜੀਤ ਸਿੰਘ ਜੀ ਨੇ ਕੀਤਾ ਪੰਜ ਸਿੰਘ ਨਾਲ, ਔਰ ਉਹਨਾਂ ਨੇ ਆਹੂ ਲਾਤੇ ਉਸ ਮੁਗਲਾਂ ਦੇ, ਆਹੂ ਲਾ ਕੇ ਤੇ ਸ਼ਹੀਦੀ ਪ੍ਰਾਪਤ ਕੀਤੀ। ਔਰ guru gobind singh ਪਾਤਸ਼ਾਹ ਨੇ ਕੱਚੀ ਗੜੀ ਚੋਂ ਖੜੇ ਹੋ ਕੇ ਇਹ ਸ਼ਹੀਦੀ ਆਪ ਦੇਖੀ।
ਜੀ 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 ਕਿੰਨਾ ਮੁਸ਼ਕਿਲ, ਅਸੀਂ ਜੇ ਸੋਚ ਕੇ ਆ ਵੀ ਮਤਲਬ ਸਾਡੇ ਮਾਪਿਓ ਸਾਨੂੰ ਕੁਝ ਨਹੀਂ ਹੋਣ ਦਿੰਦੇ, ਉਹ ਗੁਰੂ ਪਾਤਸ਼ਾਹ ਨੇ ਆਪਣੇ ਅੱਖਾਂ ਦੇ ਨਾਲ ਆਪਣੇ ਪੁੱਤਰ ਨੂੰ ਸ਼ਹੀਦ ਹੁੰਦੇ ਦੇਖਿਆ।
ਤੇ ਛੋਟੇ ਜਦੋਂ ਵੱਡਾ ਸ਼ਹੀਦ ਹੋ ਗਿਆ ਤੇ ਛੋਟੇ ਨੇ ਕਿਹਾ, ਪਾਪਾ ਮੈਂ ਵੀ ਜਾਣਾ। ਉਹ ਦੇਖੋ ਕਿੰਨੀ ਵੱਡੀ ਗੱਲ ਹੈ ਕਿ ਛੋਟੇ ਬੱਚੇ ਨੂੰ ਫਿਰ ਤਿਆਰ ਕਰਨਾ, ਫਿਰ ਉਹਨੂੰ ਛੋਟੀ ਬਰਛੀ ਦੇ ਕੇ, ਕਿਰਪਾਨ ਦੇ ਕੇ, ਘੋੜਾ ਦੇ ਕੇ ਉਹਨੂੰ ਤੋਰਨਾ।
ਹਲੇ ਕਿ ਗੁਰੂ ਪਾਤਸ਼ਾਹ ਜੀ ਨੂੰ ਪਤਾ ਸੀ ਕਿ ਇਹ ਤਿਆਰ ਨਹੀਂ ਹੈ।
ਤਿਆਰ ਨਹੀਂ ਹੈ ਔਰ ਵਾਪਸੀ ਮੁੜ ਕੇ ਵੀ ਨਹੀਂ ਆਣਾ ਇਹਨੇ।
ਜੀ ਜੀ ਜੀ
ਹਾਂਜੀ। ਔਰ ਦੋਨਾਂ ਬੱਚਿਆਂ ਦੀ ਸ਼ਹਾਦਤ ਦੇਖਣੀ ਔਰ ਧਰਮ ਦੇ ਪਿੱਛੇ ਉਹਨਾਂ ਨੂੰ ਸ਼ਹਾਦਤ ਕਰਾਣੀ। ਔਰ ਉਸ ਤੋਂ ਬਾਅਦ ਦੇਖੋ ਜਦੋਂ ਸ਼ਾਮ ਨੂੰ ਉਹਨਾਂ ਨੂੰ ਸਾਖੀ ਕਹਿੰਦੀ ਹੈ ਵੀ ਸਿੰਘਾਂ ਨੇ ਕਹਿ ਦਿੱਤਾ ਵੀ ਸਿੰਘ ਸ਼ਹੀਦ ਹੋ ਗਏ, ਤੁਸੀਂ ਪਾਤਸ਼ਾਹ ਨੂੰ ਛੱਡ ਕੇ ਗੜੀ ਚਲੇ ਜਾਓ। ਉਹ ਨਹੀਂ ਮੰਨੇ ਤੇ ਪੰਜ ਸਿੰਘਾਂ ਨੇ ਜਦੋਂ ਹੁਕਮ ਲਾਇਆ ਤੇ ਜਦੋਂ ਗੜੀ ਚੋਂ ਨਿਕਲੇ ਜਾਣ ਵਾਸਤੇ, ਭਾਈ ਦਇਆ ਸਿੰਘ ਨਾਲ ਸੀਗੇ, ਤੇ ਉਹਨਾਂ ਨੂੰ ਉੱਥੇ ਕਿਹਾ ਗਿਆ, ਦਇਆ ਸਿੰਘ ਜੀ ਨੇ ਕਿਹਾ ਕਿ ਆ ਬੱਚੇ ਸ਼ਹੀਦ ਪਏ ਨੇ, ਇਹਨਾਂ ਤੇ ਆਪਣੇ ਥੋੜੀ ਦਸਤਾਰ ਪਾੜ ਕੇ ਜਾਂ ਕੱਪੜਾ ਪਾ ਦਈਏ। ਕਹਿੰਦੇ ਨਾ ਵੀ ਜੇ ਕੱਪੜਾ ਪਾਣਾ ਹੈ ਤੇ ਸਾਰਿਆਂ ਤੇ ਪਾਓ, ਬੱਚਿਆਂ ਤੇ ਨਹੀਂ ਪਾਣਾ।
ਜੀ ਜੀ
ਤੇ ਆਪਣੇ ਬੱਚਿਆਂ ਦੀਆਂ ਲਾਸ਼ਾਂ ਨੂੰ ਉੱਥੇ ਛੱਡ ਕੇ ਗੁਰੂ ਸਾਹਿਬ ਅੱਗੇ ਚਲੇ ਗਏ। ਔਰ ਦੇਖੋ ਇਸ ਤੋਂ ਵੱਡੀ ਸ਼ਹਾਦਤ ਕੀ ਹੋ ਸਕਦੀ?
ਬਿਲਕੁਲ, ਕੋਲੋਂ ਜਾਣਾ ਵੀ
ਕੋਲੋਂ ਜਾਣਾ, ਜਵਾਨ ਬੱਚਿਆਂ ਦੇ ਕੋਲੋਂ ਲੰਘ ਜਾਣਾ ਔਰ ਬਿਲਕੁਲ ਉਹਨਾਂ ਦੀ ਜਿਹੜੀ ਬਾਡੀ ਨੂੰ ਨਾ ਸੰਭਾਲਣਾ, ਇਸ ਤੋਂ ਵੱਡਾ ਇਤਿਹਾਸ ਕੀ ਹੋ ਸਕਦਾ? ਔਰ guru gobind singh ਪਾਤਸ਼ਾਹ ਦਾ ਮਕਸਦ ਕੀ ਸੀਗਾ?
ਕੋਈ ਜਗ੍ਹਾ ਨਹੀਂ ਸੀ ਲੈਣੀ, ਕੋਈ ਉਹਨਾਂ ਨੇ ਰਾਜ ਨਹੀਂ ਸੀ ਕਰਨਾ। ਸਿਰਫ ਇਹ ਹੈ ਵੀ ਜਿਹੜਾ ਇਹ ਜਬਰੀ ਜਿਹੜਾ ਧਰਮ ਪਰਿਵਰਤਨ ਹੋ ਰਿਹਾ ਸੀਗਾ ਔਰ ਜ਼ੁਲਮ ਹੋ ਰਿਹਾ ਸੀ, ਉਹਦੇ ਅਗੇਂਸਟ ਗੁਰੂ ਸਾਹਿਬ ਨੇ ਕਿਰਪਾਨ ਉਠਾਈ।
ਜੀ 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 ਤੇ ਉਸ ਤੋਂ ਬਾਅਦ ਜੇ ਸਰਹੰਦ ਦੇ ਸਾਕੇ ਦੀ ਗੱਲਬਾਤ ਕੀਤੀ ਜਾਵੇ ਤਾਂ ਉੱਥੇ ਮਤਲਬ ਦੇਖਿਆ ਜਾਵੇ ਮਾਤਾ ਗੁਜਰੀ ਜੀ ਜਦੋਂ ਨਾਲ ਬੱਚਿਆਂ ਦੇ ਹੁੰਦੇ ਠੰਡੇ ਬੁਰਜ ਦੇ ਵਿੱਚ ਰਾਤਾਂ ਗੁਜ਼ਾਰ ਕੇ, ਫਿਰ ਉਸ ਤੋਂ ਬਾਅਦ ਛੋਟੇ ਸਾਹਿਬਜ਼ਾਦੇ ਵੀ ਇਸ ਤਰੀਕੇ ਦੇ ਨਾਲ ਤਿਆਰ ਹੁੰਦੇ ਨੇ ਕਿ ਸਾਨੂੰ ਪਤਾ ਹੈ ਜਦੋਂ ਜਾਂਦੇ ਕਚਹਿਰੀ ਦੇ ਵਿੱਚ ਪਤਾ ਹੈ ਵੀ ਸਾਡੀ ਹੁਣ ਵਾਪਸੀ ਨਹੀਂ ਹੈਗੀ, ਪਰ ਉਹ ਦਾਦੀ ਨੂੰ ਆਸਰਾ ਦੇ ਕੇ ਜਾਂਦੇ ਹੈ ਕਿ ਸਾਨੂੰ ਤਿਆਰ ਕਰਕੇ ਭੇਜਿਆ ਜਾਵੇ।
ਦੇਖੋ ਬੇਟਾ, 9 ਸਾਲ ਦੀ ਉਮਰ ਤੇ 7 ਸਾਲ ਦੀ ਉਮਰ ਦਾ ਬੱਚਾ ਐਡੇ ਵੱਡੇ ਉਹਨਾਂ ਦੇ ਮੁਗਲਾਂ ਦੀਆਂ ਕਚਹਿਰੀ ਜਾ ਕੇ ਨਾ ਡੋਲੇ, ਇਹ ਤਾਂ ਇੱਕ ਕਰਾਮਾਤ ਹੀ ਹੈ ਨਾ ਜੀ।
ਜੀ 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 ਜੀ
ਇਹ guru gobind singh ਪਾਤਸ਼ਾਹ ਦੀ ਜਿਹੜੀ ਦਿੱਤੀ ਹੋਈ ਸਿੱਖਿਆ ਹੀ ਹੈ ਨਾ, ਦਾਦੀ ਦੀ ਦਿੱਤਾ ਹੋਇਆ ਪਿਆਰ ਹੀ ਹੈ ਨਾ ਕਿ ਬੱਚੇ ਜਾ ਕੇ ਕਚਹਿਰੀ ਦੇ ਵਜੀਦੇ ਦੀ ਕਚਹਿਰੀ 'ਚ ਜਿਸ ਤਰੀਕੇ ਨਾਲ ਜਾ ਕੇ ਉਹ ਬੋਲੇ ਤੇ ਜਿਸ ਤਰੀਕੇ ਜਾ ਕੇ ਆਪਣਾ ਉਹਨੇ ਪੱਖ ਰੱਖਿਆ, ਜਿੰਨੇ ਲਾਲਚ ਦਿੱਤੇ ਗਏ ਸਾਰੇ ਲਾਲਚ ਠੁਕਰਾ ਕੇ ਉਹਨਾਂ ਸਾਹਿਬਜ਼ਾਦਿਆਂ ਨੇ ਕਿਹਾ, ਨਹੀਂ ਵੀ ਅਸੀਂ ਮੁਸਲਮਾਨ ਧਰਮ ਜਿਹੜਾ ਅਡਾਪਟ ਨਹੀਂ ਕਰਨਾ, ਅਸੀਂ ਆਪਣੇ ਸਿੱਖ ਹੈਗੇ ਆ, guru gobind singh ਪਾਤਸ਼ਾਹ ਸਾਡਾ ਗੁਰੂ ਹੈ। ਸੋ ਇਹ ਬਹੁਤ ਵੱਡਾ ਇਤਿਹਾਸ ਹੈ ਜੀ, ਬੜੀ ਵੱਡੀ ਕੁਰਬਾਨੀ ਹੈ। ਇਹ ਇਹੋ ਜਿਹੀ ਕੁਰਬਾਨੀ ਦੇਖੋ, ਉੱਥੇ ਮਲੇਰਕੋਟਲਾ ਜਿਹੜਾ ਨਵਾਬ ਮਲੇਰਕੋਟਲਾ ਹੈ, ਉਹਨੂੰ ਕਿਹਾ ਗਿਆ ਹੈ ਕਿ ਤੁਸੀਂ ਭਾਈ ਤੇਰੇ ਭਰਾ ਨੂੰ ਮਾਰਿਆ guru gobind singh ਪਾਤਸ਼ਾਹ ਨੇ ਲੜਾਈ 'ਚ, ਤਾਂ ਤੂੰ ਬਦਲਾ ਲੈ ਲੈ। ਕਹਿੰਦਾ ਨਾ ਜੀ ਬਿਲਕੁਲ, ਬੱਚਿਆਂ ਨੂੰ ਮਾਰਨ ਦੇ ਵੀ ਮੈਂ ਹੱਕ 'ਚ ਨਹੀਂ ਹੈਗਾ। ਉਹਨੇ ਹਾਂ ਦਾ ਨਾਰਾ ਮਾਰਿਆ, ਹਾਂ ਦਾ ਨਾਰਾ ਮਾਰਿਆ ਔਰ ਦੋਨੇ ਸਾਹਿਬਜ਼ਾਦੇ ਜਿਹੜੇ ਆ ਨੀਹਾਂ ਚਿਣੇ ਗਏ ਔਰ ਜੈਕਾਰੇ ਮਾਰਦੇ ਚੜ੍ਹਦੀ ਕਲਾ ਨੀਹਾਂ ਚਿਣੇ ਗਏ। ਬੜੀ ਵੱਡੀ ਗੱਲ। ਅੱਜ ਸਾਡੇ ਬੱਚੇ ਜਿਹੜੇ ਆ ਥੋੜ੍ਹੇ ਲਾਲਚ ਆ ਕੇ ਕਈ ਵਾਰੀ ਘਬਰਾ ਜਾਂਦੇ ਆ।
ਇੱਕ ਖਿਡੌਣੇ ਦਾ ਲਾਲਚ ਬੱਚਿਆਂ ਨੂੰ ਕੁਝ ਵੀ ਕਰਵਾ ਸਕਦਾ, ਪਰ ਗੁਰੂ ਪਾਤਸ਼ਾਹ ਜੀ ਨੇ ਆਪਣੇ ਬੱਚੇ ਇਸ ਤਰੀਕੇ ਨਾਲ ਤਿਆਰ ਕੀਤੇ ਹੋਏ ਸੀ ਜਿਹੜੇ ਸਾਡੀ ਸਿੱਖ ਕੌਮ ਵਾਸਤੇ ਇੱਕ ਬਹੁਤ ਵੱਡਾ ਐਗਜ਼ਾਮਪਲ ਦੇ ਗਏ। ਕਹਿੰਦੇ ਨਾ ਵੀ ਮੂਵੀਆਂ ਦੇ ਵਿੱਚ ਬੱਚੇ ਹੀਰੋਜ਼ ਨੂੰ ਦੇਖ ਕੇ ਇੰਸਪਾਇਰ ਹੁੰਦੇ ਆ, ਰੀਅਲ ਲਾਈਫ ਹੀਰੋਜ਼ ਤਾਂ ਸਾਡੇ ਮਤਲਬ ਕਹਿ ਲਓ ਇਹੀ ਨੇ ਜਿਨ੍ਹਾਂ ਤੋਂ ਅਸੀਂ ਇੰਸਪਾਇਰ ਹੁੰਦੇ ਹਾਂ।
ਗੱਲ ਤਾਂ ਬੇਟੇ ਇਹ ਹੈ ਕਿ ਸਾਨੂੰ ਆਪਣੇ ਚਾਰਾਂ ਸਾਹਿਬਜ਼ਾਦਿਆਂ ਦੇ ਜੀਵਨ ਤੇ ਇਹਨਾਂ ਦੀ ਕੁਰਬਾਨੀ ਤੇ ਸ਼ਹਾਦਤ, ਇਹਨੂੰ ਵੱਧ ਤੋਂ ਵੱਧ ਪ੍ਰਚਾਰ ਪ੍ਰਸਾਰ ਕਰਨਾ ਚਾਹੀਦਾ।
ਬਿਲਕੁਲ ਬਿਲਕੁਲ
ਰਾਦਰ ਵੱਖਰੀ ਵੱਖਰੀ ਲੈਂਗੁਏਜ ਦੇ ਵਿੱਚ ਛਾਪ ਕੇ ਸਾਨੂੰ ਦੁਨੀਆ 'ਚ ਵੰਡਣਾ ਚਾਹੀਦਾ। ਔਰ ਸਾਡੇ ਇਹ ਮਾਰਗਦਰਸ਼ਨ ਕਰਨ ਵਾਲੇ ਹੀਰੋ ਹੈਗੇ। ਤਾਂ ਇਹ ਗੱਲ ਇਹ ਹੈ ਕਿ ਸਿੱਖ ਧਰਮ ਦਾ ਜਿਹੜਾ ਇਤਿਹਾਸ ਹੈ ਉਹ ਅਸੀਂ ਪੜ੍ਹ ਲੈਂਦੇ ਹਾਂ ਕਈ ਵਾਰੀ, ਉਹ ਵੀ ਸਾਲ 'ਚ ਇੱਕ ਵਾਰੀ ਪੜ੍ਹਦੇ ਹਾਂ। ਮੇਰੀ ਚਾਚੇ guru gobind singh ਸਟੱਡੀ ਸਰਕਲ ਇਹਦੇ ਬਾਰੇ ਕਾਰਜ ਕਰ ਰਿਹਾ ਕਿ ਅਸੀਂ ਇਹਨਾਂ ਇਤਿਹਾਸ ਨੂੰ ਵੱਖਰੀ ਵੱਖਰੀ ਲੈਂਗੁਏਜ 'ਚ ਪਾ ਕੇ ਅਸੀਂ ਨੌਜਵਾਨਾਂ ਦੀ ਕਾਲਜਾਂ, ਸਕੂਲਾਂ, ਯੂਨੀਵਰਸਿਟੀਆਂ ਡਿਸਟਰੀਬਿਊਟ ਕਰ ਰਹੇ ਹਾਂ ਔਰ ਫੋਰਨ ਕੰਟਰੀ ਦੇ ਵਿੱਚ ਵੀ ਭੇਜ ਰਹੇ ਹਾਂ। ਔਰ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਕਿਹਾ ਹੈ ਔਰ ਅਕਾਲ ਤਖਤ ਸਾਹਿਬ ਤੋਂ ਵੀ ਐਫਰਟ ਚੱਲ ਰਿਹਾ ਕਿ ਜਿੰਨਾ ਸਿੱਖ ਇਤਿਹਾਸ, ਖਾਸ ਕਰਕੇ guru gobind singh ਪਾਤਸ਼ਾਹ ਦਾ ਇਤਿਹਾਸ, ਚਾਰ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ, ਮਾਤਾ ਜੀ ਦੀ ਸ਼ਹਾਦਤ, ਇਹ ਸਾਰੇ ਨੂੰ ਛਪਾ ਕੇ ਈਵਨ ਜਰਮਨ ਲੈਂਗੁਏਜ ਦੇ ਵਿੱਚ, ਫਰੈਂਚ ਦੇ ਵਿੱਚ, ਇੰਗਲਿਸ਼ ਦੇ ਵਿੱਚ ਸਾਰੀ ਦੁਨੀਆ 'ਚ ਵੰਡਿਆ ਜਾਵੇ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ ਇਹ ਹਿੰਦੁਸਤਾਨ ਦੇ ਵਿੱਚ, ਇਹ ਨਾਰਥ ਇੰਡੀਆ ਦੇ ਵਿੱਚ, ਇਹ ਖਿੱਤੇ ਦੇ ਵਿੱਚ ਇਹ ਚਾਰ ਸ਼ਹੀਦ ਇਸ ਤਰ੍ਹਾਂ ਹੋਏ।
ਜੀ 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 ਬਿਲਕੁਲ ਜੀ, ਬਿਲਕੁਲ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ। ਤਾਂ ਤੁਸੀਂ ਸੁਣਿਆ ਕਿਸ ਤਰੀਕੇ ਨਾਲ ਸਿੱਖ ਇਤਿਹਾਸ ਦੇ ਵਿੱਚ ਇੰਨੀ ਵੱਡੀਆਂ ਕੁਰਬਾਨੀਆਂ ਹੋਈਆਂ, guru gobind singh ਪਾਤਸ਼ਾਹ ਜੀ ਨੇ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ ਤੇ ਜਿੱਥੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਤੁਸੀਂ ਵੀ ਜਿੰਨਾ ਪ੍ਰਚਾਰ ਕਰ ਸਕਦੇ ਹੋ ਕਰੋ, ਕਿਉਂਕਿ ਦੇਖਿਆ ਜਾਵੇ ਤਾਂ ਇਹਦੇ ਵਿੱਚ ਜਿਵੇਂ ਇਹਨਾਂ ਨੇ ਦੱਸਿਆ ਵੀ ਰੋਸ ਨਹੀਂ ਕਰ ਸਕਦੇ ਅਸੀਂ, ਇਸ ਦਿਨਾਂ ਨੂੰ ਅਸੀਂ ਯਾਦ ਜ਼ਰੂਰ ਕਰ ਸਕਦੇ ਹਾਂ ਔਰ ਉਹਨਾਂ ਦੇ ਦਿੱਤੇ ਹੋਏ ਸਿਧਾਂਤਾਂ ਤੇ ਅਮਲ ਜ਼ਰੂਰ ਕਰ ਸਕਦੇ ਹਾਂ। ਸਿੱਖ ਕੌਮ ਨੂੰ ਬਚਾਉਣ ਵਾਸਤੇ guru gobind singh ਪਾਤਸ਼ਾਹ ਜੀ ਨੇ ਜੋ ਸ਼ਹਾਦਤਾਂ ਆਪਣੇ ਪਰਿਵਾਰ ਦੀ ਦਿੱਤੀਆਂ ਨੇ, ਅੱਜ ਕੱਲ੍ਹ ਇੰਨੀ ਹਿੰਮਤ ਮੈਨੂੰ ਲੱਗਦਾ ਕਿਸੇ ਦੇ ਵਿੱਚ ਕਦੀ ਜ਼ਿੰਦਗੀ ਦੇ ਵਿੱਚ ਨਹੀਂ ਆ ਸਕਦੀ। ਦੇਸ਼ ਦੁਨੀਆ ਦੇ ਵਿੱਚ ਇਹਨਾਂ ਦੇ ਵੱਲੋਂ ਵੀ ਉਪਰਾਲਾ ਕੀਤਾ ਜਾ ਰਿਹਾ ਹੈ ਕਿ ਜਿਹੜਾ ਸਾਕੇ ਨੇ ਉਹਨਾਂ ਨੂੰ ਦੇਸ਼ ਦੁਨੀਆ ਦੇ ਵਿੱਚ ਵੰਡਿਆ ਜਾਵੇ ਤਾਂ ਕਿ ਹਰ ਇੱਕ ਇਨਸਾਨ ਨੂੰ ਪਤਾ ਹੋਵੇ ਕਿ ਸਾਡੇ ਸਿੱਖ ਧਰਮ ਦੇ ਵਿੱਚ ਕਿੰਨੀ ਵੱਡੀ ਸ਼ਹਾਦਤਾਂ ਹੋਈਆਂ ਸੀ। ਤਾਂ ਇੱਦਾਂ ਦੀ ਹੋਰ ਵਧੇਰੀ ਵੀਡੀਓਜ਼ ਲਈ ਤੁਸੀਂ ਦੇਖਦੇ ਰਹੋ Ludhiana Times. ਕੈਮਰਾਮੈਨ ਸਤਵੰਤ ਮਠਾੜੂ ਦੇ ਨਾਲ ਮੈਂ ਪ੍ਰਭਲੀਨ ਕੌਰ।